ਜੀ, ਸਾਡਾ ਨਾਮ ਧਰਮਪਾਲ ਹੈ ਜੀ ਤੇ ਮੇਰਾ ਬ੍ਰਦਰ ਨੀਲ ਕੁਮਾਰ ਹੈ। ਇਹਨੂੰ ਪਹਿਲੇ ਵੀ ਸਾਨੂੰ ਨਾ ਪਹਿਲੇ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਇਹਨਾਂ ਨੇ ਕਈ ਵਾਰ ਦਿੱਤੀਆਂ, ਜੋ ਕਿ ਸਾਡਾ ਕੋਰਟ 'ਚ ਕੇਸ ਚੱਲ ਰਿਹਾ ਸੀ। 17 ਤਰੀਕ ਹੀ ਕਹਿੰਦੇ ਜੇ ਤੁਸੀਂ ਕੋਰਟ ਕੇਸ ਵਾਪਸ ਨਾ ਲਿਆ ਤੁਹਾਨੂੰ ਜਾਨੋਂ ਮਾਰ ਦਿੱਤਾ ਜਾਏਗਾ। ਉਹਦੀ ਕੰਪਲੇਂਟ ਅਸੀਂ ਪਹਿਲੇ ਚਰਨਜੀਤ ASI Charanjit ਸੀ ਨਾ, ASI Charanjit ਨੂੰ ਅਸੀਂ ਦਿੱਤੀ ਸੀ। ਉਹਦੇ ਬਾਰੇ ਉਹਨਾਂ ਨੇ ਕਿਹਾ ਵੀ ਇਹਦੀ ਕਾਰਵਾਈ ਕਰਾਂਗੇ। ਉਹਨਾਂ ਨੂੰ VIP ਡਿਊਟੀਆਂ ਪੈ ਗਈਆਂ ਪੁਲਿਸ ਨੂੰ ਤੇ ਉਹ ਇਸ ਕਰਕੇ ਉਹ ਆ ਨਹੀਂ ਸਕੇ। ਤੇ ਉਹ ਚਾਰ ਕੁ ਦਿਨ ਹੀ ਲੰਘੇ ਆ ਤੇ ਇਹਨਾਂ ਨੇ ਸਾਡੇ ਸਿੱਧੇ ਵਾਰ ਦਾਤਰਾਂ ਨਾਲ ਕੀਤੇ ਜੀ, ਜੋ ਕਿ ਮੇਰੇ ਭਰਾ ਦੇ ਸਿਰ ਤੇ ਇਹਨਾਂ ਨੇ ਦਾਤਰ ਮਾਰੇ, ਸਾਡੇ ਮਾਰੇ, ਸਾਰਿਆਂ ਦੇ। ਤੇ ਅਸੀਂ ਆਪਣੇ ਇਹਨੂੰ ਮਾਰ ਰਹੇ ਸੀ, ਇਹਨੂੰ ਬਚਾਉਣ ਲਈ ਗਏ। ਜਦੋਂ ਇਹਨੂੰ ਬਚਾਉਣ ਲਈ ਗਏ ਤੇ ਸਾਡੇ ਵੀ ਸਿੱਧੇ ਦਾਤਰ ਮਾਰਨ ਲੱਗ ਪਏ ਜੀ।
ਤੁਸੀਂ ਹੁਣ ਜਦੋਂ ਤੁਹਾਡੇ ਸੱਟ ਲੱਗੀ, ਦੁਬਾਰਾ ਹਸਪਤਾਲ ਜਾਂ ਆਪਣਾ ਪੁਲਿਸ ਪ੍ਰਸ਼ਾਸਨ ਨੂੰ ਮਿਲੇ ਹੋ?
ਨਹੀਂ ਜੀ, ਅਸੀਂ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤੇ ਇਹਨਾਂ ਦੇ ਬਿਆਨ ਵੱਲੋਂ। ਪੁਲਿਸ ਪ੍ਰਸ਼ਾਸਨ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਕਿ ਅਸੀਂ ਆ ਕੇ ਬਿਆਨ ਲਵਾਂਗੇ, ਸਭ ਕੁਝ ਕਰਾਂਗੇ, VIP duty ਕਰਕੇ ਹੀ ਆ ਨਹੀਂ ਸਕਦੇ। ਅੱਜ ਉਹਨਾਂ ਨੇ ਆਉਣਾ ਸੀ ਕਹਿ। ਇਹਦਾ ਕਾਰਨ ਇਹ ਹੈ ਜੀ, ਸਾਡੇ ਫਾਦਰ ਸਾਹਿਬ ਦੇ ਇਹਨਾਂ ਨੇ ਪਹਿਲੇ ਸੱਟਾਂ ਲਾਈਆਂ ਸੀ, ਉਹਨਾਂ ਦੇ ਵੀ 25 ਆਈ ਸੀਗੀ, 25 ਆਈ, ਉਹਨਾਂ ਦੇ 2-2 ਸਾਲ ਦੀ ਸਜ਼ਾ ਹੋ ਗਈਆਂ। ਉਹ ਕਹਿੰਦੇ ਜਾਂ ਕੋਰਟ ਕੇਸ ਵਾਪਸ ਨਹੀਂ ਲਓਗੇ ਤਾਂ ਤੁਹਾਨੂੰ ਜਾਨੋਂ ਮਾਰ ਦਿੱਤਾ ਜਾਏਗਾ। ਉਹਦੇ ਬਾਰੇ ਅਸੀਂ ਚਰਨਜੀਤ ASI ਨੂੰ, ਤੁਹਾਨੂੰ ਫਿਰ ਰਿਪੀਟ ਕਰ ਰਹੇ ਹਾਂ ਵੀ ਚਰਨਜੀਤ ASI ਨੂੰ ਅਸੀਂ ਉਹਦੇ ਬਾਰੇ ਦਰਖਾਸਤਾਂ ਦਿੱਤੀਆਂ ਸੀ ਪਹਿਲੇ। ਉਹਨਾਂ ਨੇ ਕਿਹਾ ਸੀ VIP duty ਲੱਗ ਗਈ, ਆ ਕੇ ਕਾਰਵਾਈ ਕਰਾਂਗੇ। ਇਸ ਕਰਕੇ ਉਹ ਆ ਨਹੀਂ ਸਕੇ ਤੇ ਇਹਨਾਂ ਨੇ ਸਾਡੇ ਤੇ ਜਾਨਲੇਵਾ ਹਮਲਾ ਕੀਤਾ। ਇਹਨੂੰ ਤੇ ਜਾਨੋਂ ਹੀ ਮਾਰ ਗਏ ਜੀ, ਅਸੀਂ ਨਾ ਜਾਂਦੇ ਤੇ ਸਾਡਾ ਭਰਾ ਸਾਨੂੰ ਪ੍ਰਦੀਪ ਕੁਮਾਰ ਜਾ ਕੇ ਉਹਨੂੰ ਸਾਨੂੰ ਉੱਥੋਂ ਚੁੱਕ ਕੇ ਹਸਪੀਟਲ ਲੈ ਕੇ ਆਇਆ ਜੀ। ਹਾਂ, ਕੋਰਟ ਕਹਿੰਦੇ ਕੋਰਟ ਕੇਸ ਵਾਪਸ ਲਓ ਜੀ। ਅਸੀਂ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਹਾਂ ਜੀ, ਕ੍ਰਿਮੀਨਲ ਬੰਦੇ ਆ ਜੀ, ਬਾਰ-ਬਾਰ ਸਾਨੂੰ ਸੱਟਾਂ ਲਾ ਰਹੇ ਨੇ, ਤੇ ਸਾਡੀ ਮੰਗ ਇਹ ਆ ਜੀ, ਵੇਖੋ ਇਹਦੇ ਵੀ ਸਿਰ 'ਚ ਤੇ ਮੂੰਹ 'ਚ ਫ੍ਰੈਕਚਰ ਆਇਆ ਜੀ, ਤੇ ਜੋ ਇਹਨਾਂ ਨੇ ਸਾਡੇ ਨਾਲ ਇਰਾਦਾ ਕਤਲ ਦੀ ਕੋਸ਼ਿਸ਼ ਕੀਤੀ ਆ, ਉਹਦਾ ਸਾਡਾ ਇਨਸਾਫ ਸਾਨੂੰ ਦਿੱਤਾ ਜਾਵੇ।
ਉਹ ਜਿਨ੍ਹਾਂ ਵੱਲੋਂ ਤੁਹਾਡੇ ਨਾਲ ਹਮਲਾ ਕੀਤਾ?
ਹਾਂ, ਉਹ ਬਿਲਕੁਲ ਗਵਾਂਢੀ ਆ ਜੀ, 10 ਦੋ ਚਾਰ ਘਰ ਛੱਡ ਕੇ। ਉਹ ਬਾਰ-ਬਾਰ ਉਹਨਾਂ ਦੇ, ਸਾਡਾ ਨਾ ਰਾਸਤਾ ਹੀ ਉੱਧਰ ਦਾ ਲੰਘਣ ਦਾ, ਜਦੋਂ ਅਸੀਂ ਲੰਘਦੇ ਹਾਂ ਸਾਨੂੰ ਬਾਰ-ਬਾਰ ਉਹ ਗਾਲੀ ਗਲੋਚ ਕਰਦੇ ਤੇ ਧਮਕੀਆਂ ਦਿੰਦੇ। ਤੇ ਇਹਨੂੰ ਦੋ ਤਿੰਨ ਵਾਰੀ ਖਿਲਾਰ ਕੇ ਸਾਨੂੰ ਕਿਹਾ ਵੀ ਜੇ ਤੁਸੀਂ ਕੋਰਟ ਕੇਸ ਵਾਪਸ ਨਾ ਲਿਆ ਤਾਂ ਤੁਹਾਨੂੰ ਜਾਨੋਂ ਮਾਰ ਦਿੱਤਾ ਜਾਏਗਾ। ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ, ਅਸੀਂ ਬੜੀ ਮੁਸ਼ਕਲ ਬਚੇ ਹਾਂ ਜੀ।
ਫਿਰ ਮਾਰੇ ਕਦੋਂ ਦੀ ਦਰਖਾਸਤ ਦਿੱਤੀ?
ਦਰਖਾਸਤ ਦਿੱਤੀ ਨੂੰ 4 ਦਿਨ ਹੋ ਗਏ ਆ ਜੀ। ਸਾਨੂੰ ਅਸੀਂ ਹਸਪੀਟਲ 'ਚ ਦਾਖਲ ਹਾਂ, ਇਸ ਕਰਕੇ ਅਸੀਂ ਥਾਣੇ 'ਚ ਇੱਕ ਜਾਂ ਦੋ ਵਾਰੀ ਗਏ ਆ ਤੇ ਉਹ VIP duty ਕਰਕੇ ਉੱਥੇ ਕੋਈ ਮਿਲਿਆ ਨਹੀਂ। ਕਿਉਂਕਿ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਗਲਤ ਨਹੀਂ ਕਹਿਣਾ ਚਾਹੁੰਦੇ ਇਸ ਕਰਕੇ, ਕਿਉਂਕਿ ਉਹ ਮਦਦ ਕਰਦੀ ਹੈ। ਇਹਨਾਂ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ ਗਵਾਂਢੀਆਂ ਨੇ।
ਮੈਂ ਗੀਤਾ ਗਿੱਲ, ਹਿਊਮਨ ਰਾਈਟ ਦੀ ਪ੍ਰੈਜ਼ੀਡੈਂਟ ਬੋਲਣ ਰਹੀ ਹਾਂ ਪੰਜਾਬ ਦੀ। ਇਹਨਾਂ ਦਾ ਨਾ ਕੇਸ ਮੇਰੇ ਕੋਲ ਆਇਆ ਹੈ ਧਰਮਪਾਲ ਜੀ ਦਾ। ਇਹਨਾਂ ਨੇ ਕਿਹਾ ਕਿ ਸਾਡਾ ਰਸਤਾ ਹੀ ਇੱਕ ਹੈਗਾ ਆ ਤੇ ਸਾਡੇ ਨਾਲ ਦੋ ਵਾਰੀ ਇਹਨਾਂ ਨੇ ਮਾਰ ਕੁੱਟ ਕੀਤੀ ਹੈ, ਸੱਟਾਂ ਲਾਈਆਂ ਆ। ਐਤਕੀ ਤੇ ਕਹਿੰਦਾ ਬਿਲਕੁਲ ਹੀ ਜਿੱਦਾਂ ਨਾ ਮੇਰੇ ਭਰਾ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਕਹਿੰਦੇ ਅਸੀਂ ਆਪਣਾ ਥਾਣੇ ਗਏ ਆ ਤੇ ਕਹਿੰਦੇ ਵੀਆਈਪੀ ਡਿਊਟੀ। ਮੈਂ ਮੰਨਦੀ ਵੀਆਈਪੀ ਡਿਊਟੀ ਹੈ, ਕਿਸੇ ਹੋਰ ਨੂੰ ਵੀ ਤਾਂ ਕੇਸ ਦਿੱਤਾ ਜਾ ਸਕਦਾ ਹੈ, ਉਹ ਵੀ ਤਾਂ ਪੈਰਵੀ ਕਰ ਹੀ ਸਕਦਾ ਆ। ਜ਼ਰੂਰੀ ਨਹੀਂ ਕਿ ਪੂਰਾ ਪੰਜਾਬ ਹੀ ਤਰਨ ਤਾਰਨ ਪਹੁੰਚ ਗਿਆ, ਪੰਜਾਬ ਪੁਲਿਸ ਇੱਥੇ ਅੰਮ੍ਰਿਤਸਰ ਵੀ ਹੈਗੀ ਹੈ।
ਅੰਮ੍ਰਿਤਸਰ ਸੀਐਮ ਸਾਹਿਬ ਆਏ, ਉਹਨਾਂ ਕਰਕੇ 5 ਤੋਂ 6 7 ਦਿਨ ਹੋ ਗਏ ਲਗਾਤਾਰ ਸੀਐਮ ਸਾਹਿਬ ਇੱਥੇ ਆ, ਸਾਰਿਆਂ ਦੇ ਵੀਆਈਪੀ ਡਿਊਟੀ, ਅਸੀਂ ਵੀ ਮੰਨਦੇ ਹਾਂ, ਬੜੇ ਕੰਮ, ਕੀ ਸਮਝਦੇ ਹੋ?
ਹਾਂ, ਚਲੋ ਮੰਨਦੇ ਹਾਂ ਆਪਾਂ ਵੀ ਇਲੈਕਸ਼ਨ ਚੱਲਦੇ ਪਏ ਆ, ਸੀਐਮ ਸਾਹਿਬ ਆਏ ਆ, ਪਰ ਹੋਰਾਂ ਨੂੰ ਵੀ ਤਾਂ ਆਪਾਂ ਦੇ ਸਕਦੇ ਆ, ਕਿਉਂਕਿ ਜੇ ਅਸੀਂ ਆਪਣੇ ਦੇਸ਼ ਦਾ ਨਹੀਂ ਸੋਚਣਾ ਤਾਂ ਫਿਰ ਇਹ ਮਤਲਬ ਇਹ ਨਹੀਂ ਹੈ ਕਿ ਕੋਈ ਵੀਆਈਪੀ ਆ ਰਿਹਾ ਹੈ ਤੇ ਆਪਾਂ ਸਾਰੇ ਹੀ ਉੱਧਰ ਹੀ ਲੱਗ ਗਏ ਆ। ਸਾਰੇ ਨਹੀਂ ਉੱਧਰ ਲੱਗੇ। ਜੇ ਨਹੀਂ ਕੇਸ ਡੀਲ ਕਰਨਾ ਤਾਂ ਤੁਸੀਂ ਦੱਸੋ ਕਿ ਤੁਹਾਡੀ ਕੀ ਪ੍ਰੋਬਲਮ ਆ। ਜੇ ਉਹ ਕੀ ਕਹਿੰਦੇ ਆ ਕਿ ਅਸੀਂ ਸਮਝੌਤਾ ਕਰਨਾ, ਕੀ ਕਰਨਾ ਹੈ, ਪਰ ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਦੋ ਤਿੰਨ ਵਾਰੀ ਅਗਲੇ ਦੇ ਸੱਟਾਂ ਲਾ ਲਓ ਤੇ ਤੁਸੀਂ ਪੁੱਛੋ ਹੀ ਨਾ ਵੀ ਕੀ ਗੱਲ ਆ ਕੀ ਨਹੀਂ। ਜਦੋਂ ਤੁਹਾਡਾ ਕੋਰਟ ਕੇਸ ਚੱਲਣ ਡਿਆ ਆ ਤੇ ਮਤਲਬ ਹੀ ਨਹੀਂ ਬਣਦਾ ਜੇ ਤੁਸੀਂ ਜ਼ਮਾਨਤਾਂ ਤੋਂ ਬਾਹਰ ਆਏ।
ਮੈਡਮ, ਇਹਨਾਂ ਨੂੰ ਇਨਸਾਫ ਨਹੀਂ ਮਿਲਦਾ, ਅਗਲੀ ਕਾਰਵਾਈ ਤੁਹਾਡੀ ਕੀ ਹੋਏਗੀ?
ਅਗਲੀ ਕਾਰਵਾਈ ਅਸੀਂ ਧਰਨਾ ਲਾਵਾਂਗੇ।
ਇਹਨਾਂ ਦੇ ਜਿਹੜੇ ਸਿਰ ਤੇ ਕਿੰਨੇ ਕੁ ਟਾਂਕੇ ਜਿਹੜੇ ਇਹ ਲੱਗੇ ਜੀ?
16 ਲੱਗੇ, ਕਿੰਨੇ? 8 ਟਾਂਕੇ ਲੱਗੇ ਇਹਨਾਂ ਦੇ ਸਿਰ ਤੇ, 8 ਟਾਂਕੇ ਲੱਗੇ।
ਅੱਠ ਟਾਂਕੇ। ਅੱਠ ਟਾਂਕੇ ਨੇ।
ਹੁਣ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ, ਪ੍ਰਸ਼ਾਸਨ ਨੂੰ ਮਿਲਿਆ ਜਾਏਗਾ ਆਪਣੇ?
ਮੈਂ ਪ੍ਰਸ਼ਾਸਨ ਨੂੰ ਮਿਲਦੀ ਆ, ਅੱਜ ਹੀ ਮਿਲ ਲੈਣਾ ਮੈਂ। ਏਐਸਆਈ, ਕੀ ਨਾਮ ਹੈ ਉਹਨਾਂ ਦਾ, ਚਰਨਜੀਤ ਨੂੰ, ਏਐਸਆਈ ਨੂੰ ਮੈਂ ਹੁਣੇ ਹੀ ਜਾ ਕੇ ਤੁਹਾਡੀ ਬਾਈਟ ਦੇ ਕੇ ਹੁਣੇ ਹੀ ਮੈਂ ਥਾਣੇ ਜਾਣਾ ਆ, ਥਾਣੇ ਜਾ ਕੇ ਮਿਲਦੀ ਆ ਵੀ ਕੀ ਕਾਰਵਾਈ ਕਰਨ ਦੇ ਤੁਸੀਂ। ਅਜੇ ਤੱਕ ਸਵੇਰ ਦੇ 12 ਵੱਜ ਗਏ ਆ, 12 ਤੋਂ ਵੀ ਉੱਪਰ ਟਾਈਮ ਹੋ ਗਿਆ। ਤੇ ਕੀ ਗੱਲ?
ਇਹ ਪਰਿਵਾਰ ਕਹਿੰਦਾ 4 ਦਿਨ ਲਗਾਤਾਰ ਹੋ ਗਏ ਆ।
4 ਦਿਨ ਹੋ ਗਏ ਆ। ਚਲੋ ਇਹ ਵੀ ਮੇਰੇ ਕੋਲ ਅੱਜ ਹੀ ਆਏ ਆ, ਅੱਜ ਆਉਂਦਾ ਕਰਕੇ ਕੋਈ ਗੱਲ ਨਹੀਂ, ਕਾਰਵਾਈ ਹੋਊਗੀ ਹੋਊਗੀ। ਇਹਨਾਂ ਦੇ ਬਿਆਨ ਕਿਉਂ ਨਹੀਂ ਲੈਣ ਆਇਆ ਕਿਨੇ ਪੰਜ
ਜੇ ਤੁਹਾਡੀ ਥਾਣੇ 'ਚ ਸੁਣਵਾਈ ਨਹੀਂ ਹੁੰਦੀ, ਕੀ ਸੀਨੀਅਰ ਅਫਸਰਾਂ ਨੂੰ ਮਿਲਣ ਦੀ ਕੋਸ਼ਿਸ਼ ਕਰੋ?
ਹਾਂ, ਸੀਨੀਅਰ ਅਫਸਰ ਨੂੰ ਵੀ ਮਿਲਾਂਗੇ, ਜੇ ਹੋ ਸਕਿਆ ਤਾਂ ਅਸੀਂ ਧਰਨਾ ਵੀ ਲਾਵਾਂਗੇ। ਜੇ ਉਹ ਵੀ ਬਣ ਸਕਦਾ ਹੈ ਨਾ, ਇਹਨਾਂ ਦੀ ਕਾਰਵਾਈ ਲਈ ਪੂਰਾ ਜ਼ੋਰ ਲਾਉਂਗੀ ਮੈਂ।
ਗੁਆਂਢੀਆਂ ਨੂੰ ਕੀ ਸਰ ਸਾਰਾ ਮਾਮਲਾ?
ਹਾਂਜੀ, ਦੋ ਪਾਰਟੀਆਂ ਦਾ ਆਹਮੋ ਸਾਹਮਣੇ ਘਰ ਦੇ ਨਾਲ ਝਗੜਾ ਹੋਇਆ, ਉਹਦੇ ਸੰਬੰਧੀ ਤਸਦੀਕ ਕਰ ਰਹੇ ਹਾਂ। ਜੋ ਰਿਜ਼ਲਟ ਹੈਗਾ, ਉਸ ਸੰਬੰਧੀ ਵਿੱਚ ਕਾਰਵਾਈ ਕਰਦੇ ਹਾਂ ਉਹਨਾਂ ਦੀ।